ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਆ ਗਏ ਜੀ ਮੋਟਰ ਪਰ ਅੱਜ ਵਾਢਾ ਲਾਉਣ ਬਾਜਰੇ ਨੂੰ ਅਤੇ ਗੰਨੇ ਨੂੰ। ਵੱਢ ਲਈਏ ਬਈ ਹੁਣ। ਹੂੰ ਬਾਪੂ ਵੀ ਪਹੁੰਚ ਗਿਆ। ਮੈਂ ਕਿਹਾ ਵੀ ਅੱਜ ਬਾਜਰਾ ਤੇ ਗੰਨਾ ਵੱਢੀਏ, ਵਾਢਾ ਲਾਈਏ ਇਹਨੂੰ। ਦੋ ਤਿੰਨ ਦਿਨ ਦੇ ਇਕੱਠੇ ਲੈ ਜੇ ਕਰਨੇ, ਘੜੀ ਘੜੀ ਟਰੈਕਟਰ ਲਿਆਉਣੇ ਨਾਲੋਂ, ਕਿਉਂਕਿ ਓਸ ਬਹੁਤ ਪਈ ਵੀ ਹੁੰਦੀ ਆ। ਹੁਣ ਦੇਖ ਲਓ ਵੀ ਸਵੇਰੇ ਨੌ ਸਾਢੇ ਨੌ ਵੱਜ ਗਏ, ਐਨ ਪੂਰੀ ਓਸ ਆ। ਰੋਜ਼ ਲਿਬੜਨੇ ਨਾਲੋਂ ਮੈਂ ਕਿਹਾ ਵੀ ਇੱਕ ਦਿਨ ਵੱਢ ਕੇ ਲਿਜਾ ਕੇ ਆਪਣੇ ਰੱਖ ਲਏ ਕਰਨੇ, ਦੋ ਦਿਨ ਦੀ ਫਿਰ ਮੌਜ ਰਹੇ ਕਰੂ। ਦੋ ਦਿਨ ਦੇ ਕੱਖ ਇਕੱਠੇ ਲੈ ਜੇ ਕਰਨੇ, ਆਪਣੇ ਲਿਜਾ ਕੇ ਰੱਖ ਲਏ, ਟੁੱਕ ਲਏ ਕਰਨੇ ਇੱਕ ਦਿਨ ਦੇ, ਇੱਕ ਦਿਨ ਦੇ, ਦੂਏ ਦਿਨ ਟੁੱਕ ਹੋ ਜੂ। ਰੋਜ਼ ਲਿਬੜਨੇ ਨਾਲੋਂ ਚੰਗਾ ਏ ਦੋ ਦਿਨ ਦਾ ਗੰਨਾ। ਅੱਜ ਸਾਡਾ ਬੰਦਾ ਚੱਲਿਆ ਪੜ੍ਹਨ, ਉਹਨੂੰ ਛੁੱਟੀ ਨਹੀਂ ਹੈਗੀ, ਨਹੀਂ ਤਾਂ ਉਹ ਆਉਂਦਾ ਗੈਲ ਪੱਕਾ। ਭੋਲੂ ਨੇ ਵੱਢਤੀ ਬਾਸਮਤੀ ਹੈ, ਬਣਾ ਗਿਆ ਰਸਤਾ, ਮੁੜ ਜੂ ਇੰਨੇ ਕਿਚ ਨੂੰ,
ਹਾਂ, ਹੁਣ ਆ ਗਿਆ। ਤੇ ਹੋਰ ਫਿਰ ਇਹਨੂੰ ਵੱਢ ਦੂੰ, ਅੱਜ ਵੱਢ ਦੂੰ।
ਇੱਥੇ ਨੂੰ ਤਾਂ ਮੁੜ ਜਾਣੀ ਆ। ਇੱਧਰ ਹਲ ਆ ਗਏ ਥੋੜਾ ਜਿਹਾ ਪਿੱਛੇ, ਉਹ ਉੱਥੇ ਨੂੰ ਵਧਾ ਕੇ ਮੋੜਨੀ ਪੈਣੀ ਥੋੜੀ ਜੀ, ਉਹ ਉੱਥੇ ਨੂੰ ਥੋੜੀ ਜੀ।
ਸਾਲਿਆਂ ਨੂੰ ਇੱਧਰ ਬਚਾ ਦੇ ਤੇ ਉਹ ਖੁੰਝਾਂ ਨੂੰ ਵਧਾ ਦੂੰ, ਕਹਿੰਦੀ ਹੋਰ ਵੱਢ ਦੂੰ ਥੋੜੀ ਜਿਹੀ।
ਹਾਂ, ਉਹ ਖੁੰਝੇ ਜਿਹੇ ਵੱਢ ਹੋ ਜਵੇ ਨਾ,
ਹੂੰ,
ਨਹੀਂ ਫੇਰ ਗੱਲ ਦੀ ਗੱਲ ਜਦੇ ਵੱਢ ਹੋ ਜੂ ਜੇ ਟਾਇਰ ਥੱਲੇ ਆਈ।
ਆਹੋ, ਪੈਰ ਥੱਲੇ ਆਉਣਾ ਹੈ।
ਉਹਨੇ ਉਹ ਵੀ ਕਹਿੰਦਾ ਵਢਾਉਣੇ ਆ, ਉਹ ਵੀ ਕਹਿੰਦਾ ਮੈਂ ਵਢਾਉਣੇ ਆ।
ਠੀਕ ਹੈ,
ਉਹਦੇ ਆਈ ਨਹੀਂ ਹਲੇ, ਹਜੇ ਲੰਘ ਜਾਣੇ ਦੋ ਚਾਰ ਦਿਨ। ਆਹ ਚੱਕਰ ਆ
ਪਰਲਾ ਪਾਸਾ ਇੱਧਰ ਮਾੜਾ ਮਾੜਾ ਵਢਾ ਲੈ।
ਨਾ, ਉਹੀ ਵੜਦੇ ਪਏ ਨਾ ਸਾਰੇ ਹੀ ਨਾ, ਕਿਆਰੇ ਹੀ ਵੱਡੇ ਕਰਨਾ।
ਆਹੋ, ਤੂੰ ਉਰਲਾ ਕਿਹੜਾ ਛੱਡ ਲੈ।
ਨਹੀਂ ਨਹੀਂ, ਲਓ ਇੰਨੀ ਜਗ੍ਹਾ ਵੱਢ ਲਈ।
ਹੋ
ਠੀਕ ਆ ਆਪੂ।
ਹਾਂ, ਠੀਕ ਹੈ।
ਇਹ ਬੰਦਾ ਚੱਲਿਆ ਅੱਜ ਸਾਡਾ ਬਿਹਾਰ ਨੂੰ, ਅੱਜ ਮਿਲ ਗਿਆ ਸਾਨੂੰ, ਟੱਕਰ ਗਿਆ। ਤੇਰੇ ਪੈਰਾਂ 'ਚ ਪਈ ਦਾਤੀ ਨਾ, ਉਹ ਦੇਖ ਲੈ ਇਹਦਾ ਕਿਆ ਰੱਖਿਆ ਘਰਦਿਆਂ ਨੇ। ਐ ਗਰੀਬਦਾਸ, ਇਹਦਾ ਨੌਂ ਵਿਚਾਰੇ ਦਾ ਪੈ ਨਹੀਂ, ਗਰੀਬਦਾਸ ਰੱਖਤਾ ਉਹਨਾਂ ਨੇ।
ਇਹ ਤਾਂ ਵਧੀਆ ਕਰਿਆ, ਇਹ ਵਧੀਆ ਕਰਿਆ ਗਰੀਬ ਦਾ ਫਿਰ ਦੇਖਿਆ
ਹੈਂ ਨਾ ਹੁਣ ਤੂੰ ਉਹ ਦੂਆ ਮੁੱਕਰ ਗਿਆ, ਇਹਨਾਂ ਦਾ ਵੀ ਕੋਈ ਨਹੀਂ ਪਤਾ ਲੱਗਦਾ।
ਦੁਆ ਮੁੱਕਰ ਗਿਆ।
ਰਾਤ ਦੋਹੇ ਤਿਆਰ ਤੇ ਤਿੰਨੇ,
ਮੇਰਾ ਦੋਏ ਤਿਆਰ ਤੇ ਤਿੰਨੇ।
ਹੁਣ ਉਹ ਮੁੱਕਰ ਕੇ ਇਕੱਲਾ ਰਹਿ ਗਿਆ।
ਚੱਲ ਜਾਇਆ।
ਕਹਿੰਦਾ ਛੇ ਸੱਤ ਤਰੀਕ ਤੱਕ ਆਊ। ਨਹੀਂ ਸੋਹਣਾ ਗੰਨਾ ਬੀਜ ਹੋ ਜਾਣਾ ਤਾਂ ਜੇ ਹੁੰਦਾ ਉਰੇ।
ਹੂੰ, ਫਿਰ ਤਾਂ ਅਸੀਂ ਕਰ ਦਿੰਦਾ।
आ जाएगा।
ਉਹ ਇੰਨੇ ਦਾ ਗੰਨਾ ਬੀਜ ਦੇਣਾ ਵੀਹ ਪੱਚੀ ਤਰੀਕ ਤੱਕ, ਕੋਸ਼ਿਸ਼ ਕਰਨੀ ਬੀਜਣ ਦੀ।
इक्कीस तारीख को तो हमको दिवाली हैगा।
ਹਾਂ,
ਉਹ ਆਪ ਦੀਵਾਲੀ ਦੇ ਬਾਅਦ ਬੀਜਣਾ ਤਾਂ ਹੁਣ ਕਰੀਏ ਜਾਂ ਤੂੰ ਫਰਾਰੇ ਹੋ ਗਿਆ ਹੁਣ।
हाँ,
ਚੱਲ ਹੋਰ ਦੇਖ ਲੂੰਗਾ ਇੱਧਰ ਤੁਹਾਡੇ ਹੋਰ ਬੰਦੇ ਹੋਰ ਕਿਤੇ ਨੇੜੇ ਤੇੜੇ ਹੈਗਾ ਕੋਈ।
सत्ताईस तारीख को,
ਐਂ ਤਾਂ ਸ਼ੰਕਰ ਆਈ ਹੈਗੇ, ਮਾਲਾ ਆਈ ਹੈਗੇ ਸਾਰੇ ਹੀ।
ਬਸ ਫਿਰ ਠੀਕ ਆ ਹੈਗੇ।
सत्ताईस तारीख को छठ पूजा है।
ਛਠ ਪੂਜਾ ਉਹ ਤੇ ਬਾਅਦ ਆਉਣਾ।
ਹਾਂ, ਚੱਲ ਕੋਈ ਨੀ।
ਚੱਲ ਕੋਈ ਨਹੀਂ। ਲਓ ਜੀ ਇੰਨੇ ਵੱਢ ਲਏ, ਤਿੰਨ ਦਿਨ ਲੰਘ ਜੂਗੇ ਮੌਜ ਗੱਲ।
ਚੰਗਾ ਚੰਗਾ। ਹਾਂ, ਵਧੀਆ ਆਪਣਾ ਅੱਜ ਕੱਲ ਨੂੰ ਪਰਸੋਂ ਨੂੰ ਹੈ।
ਹੂੰ ਬਾਕੀ ਟੁੱਕ ਕੇ ਦੇਖਦੇ ਆ
ਠੀਕ ਆ, ਇਹ ਰਲਾ ਕੇ ਪਾਈ ਜਾ ਵਿੱਚ ਥੋੜੀ ਜਿਹੀ ਤੂੜੀ ਪਾ ਲਈ।
ਤਾਂ ਹੀ ਨਿਬੜਨਾ, ਨਹੀਂ ਤਾਂ ਇਹ ਹਿਸਾਬ ਕਹਦਾ ਪੰਜ ਸੱਤ ਦਿਨ ਲੰਘਣੇ ਆ।
ਨਾ ਨਾ, ਠੀਕ ਹੈ, ਤੂੜੀ ਪਾ ਲਈ।
ਹਰਿਆਈ ਦਿਖੀ ਜਾਣੀ ਵਿੱਚ।
ਹਾਂ ਹਾਂ ਹਾਂ, ਹਾਂ
ਲੈ ਚੱਲੀਏ ਫਿਰ ਹੁਣ।
ਹਾਂ, ਇਹਨੂੰ ਵਧੀਆ ਬਣ ਜਾਣਾ ਇਹ ਗੰਨੇ ਦੇ ਗੰਨੇ ਦੇ ਹੁਣ ਤਾਂ ਨਾਲੇ ਗੰਨਾ ਚ ਉਹ ਕੱਦ ਤੱਕ ਆ ਗਿਆ।
ਨਾ ਨਾ ਠੀਕ ਆ, ਨਾਲੇ ਇੱਕ ਮਹੀਨੇ ਤੱਕ ਇਹ ਕਣਕ ਬੀਜਣੀ ਆ ਹਲੇ, ਜਦ ਤੱਕ ਨਿਬੇੜ ਦੇਣਾ ਸੀ।
ਹਾਂ ਹਾਂ, ਮਹੀਨਾ, ਹਾਂ, ਜਦ ਤੱਕ ਮਹੀਨਾ ਪਾਈ ਜਾ ਗੰਨਾ ਹੀ।
ਇਹੀ ਪਾਉਣਾ ਮਹੀਨਾ ਗੰਨਾ ਬਾਜਰਾ, ਫੇਰ ਉਹ ਤੇ ਬਾਅਦ ਫੇਰ ਮਹੀਨਾ ਚਾਰ ਚੱਲੂ, ਫੇਰ ਬਰਸੀਨ ਆਊ।
ਬਸ। ਹੂੰ ਉਹਦੇ ਮੈਂ ਥੋੜਾ ਜਿਹਾ ਰੇਹ ਪਾ ਦੀ ਜਿਹੜੀ ਪੱਤੀ ਬੀਜੀ ਉਹ ਜਵੀ ਵਿੱਚ।
ਕੱਚ ਅੱਛਾ ਜੀ, ਉਧਰ ਭੋਲੂ ਨੇ ਸਾਗ ਦੇਖ ਲੈ ਕਿੰਨਾ ਬੀਜਿਆ,
ਹਾਂ, ਭੋਲੂ ਤਾਂ ਫੇਰ ਹਾਂ ਪਾਲਕ ਵੀ ਜੀ ਹੈ,
ਜਮ ਪਤਾ ਨਹੀਂ ਕਿਆ ਕਿਆ ਬੀਜ ਗਿਆ।
ਲਾਈਨਾਂ ਜਿਹੀਆਂ ਵਿੱਚ ਪਾਲਕ।
ਉਹ ਪਰਾਂ ਛਿੱਟਾ ਹੀ ਦੇ ਗਿਆ, ਨਿਰਾ ਹੀ ਰਹੀ ਰੇ ਨਾ ਜੋ ਬੀਜੇ ਬੀਜ ਸੜ ਗਿਆ।
ਹਾਂ, ਲਾਇਆ ਜੀ
ਚੱਲ
ਤੇ ਵਧੀਆ ਆਹ ਵੀ ਛੱਡਿਆ ਹੋਇਆ ਤੇ ਸਾਹ ਗਿਆ ਇੱਧਰ।
ਸਭ ਕੋ ਗੇਰ ਗਿਆ ਉਹ।
ਬਸ ਠੀਕ ਆ, ਵਧੀਆ ਹੈ।
ਉਹ ਜੀ ਪਹੁੰਚੇ ਮਲਕੀਤ ਬਾਈ ਕੋ। ਹੋਰ ਫਿਰ ਲੱਦਤੀ ਅੱਜ ਬਣਾਈ ਆ ਟੀਸੀ ਤਾਂ ਐਨ
ਸਤਿ ਸ਼੍ਰੀ ਅਕਾਲ ਜੀ। ਲਾਤੀ ਲਾਤੀ ਟੀਸੀ ਵੱਢ ਆਈ ਆਈ ਪੁੱਛੋ ਵੀ ਕਿਆ ਵੱਢ ਕੇ ਵੜਦੀ ਟੀਸੀ।
ਹਵਾ ਘੱਟ ਕਰਾਈ ਵੀ ਆ
ਪਤਾ ਨਹੀਂ ਚੈੱਕ ਕਰਾਈ ਕਿ ਨਹੀਂ, ਮੁੜ ਕੇ ਕਿੰਨੀ ਕਿੰਨੀ ਹੋਈ ਵੀ ਹੈ। ਵਜਨ ਵੀ ਬਹੁਤ ਹੈ ਸਾਲਾ।
ਹਵਾ। ਉਹ ਚੱਲ ਇੱਕ ਸੌ ਪੱਚੀ quintal ਹੋਊ ਫੇਰ ਵੀ ਥੋੜਾ ਘੱਟ ਲੱਗਦੀ ਹੈ ਨਾ, ਹਨਾ?
ਹਾਂ, ਹੈਗਾ ਘੱਟ ਵਜਨ, ਹਵਾ ਘੱਟ ਆ ਥੋੜੀ। ਹਾਂ, ਹੈਗੀ ਘੱਟ
ਇਹਨੂੰ ਕਾ ਕਰਾਈ ਵਜਨ ਆ ਬਸ ਸੱਚੋਂ।
ਹਵਾ। ਇਹਨੂੰ ਮੈਂ ਕਿਹਾ ਵੀ ਟਰੱਕਾਂ ਲਾ ਕੇ ਕਰਾਓ, ਮੈਂ ਉਹੀ ਕਹਿੰਦਾ ਥੱਲੇ ਸਵਾਹ ਹੈ ਸਾਲੀ।
ਆ ਦੇਖੋ ਮਿੱਟੀ, ਮਿੱਟੀ ਦੇ ਕਿਕਣਾ ਦਬਦੀ, ਦੇ ਕਿਕਣਾ ਦਬਦੀ ਆ।
ਵਜਨ ਹੈਗਾ ਬਾਈ, ਹੈਗਾ ਵਜਨ।
ਹੈ ਹੈਗਾ ਇੱਕ ਸੌ ਪੱਚੀ ਤੀਹ quintal ਤਾਂ ਹੀ ਦਬਦੀ ਆ।
ਦੇਖ ਲੈ ਕਿਵੇਂ ਆਉਂਦੀ ਸਾਲੀ।
ਇਹਨੂੰ ਕਾ ਨਾ ਲੈ ਕੇ ਜਾ ਪਰਾਂ ਨੂੰ, ਸੋ ਕਿਤੇ ਪੰਗਾ ਛੇੜ ਦਵੇ।
ਚੱਲ ਚੱਲ ਚੱਲ,
ਅੱਧੀ ਤਾਂ ਉਹਨੇ ਮਿੱਟੀ ਲੱਦੀ ਪਈ ਪਿੱਛੇ, ਦੇਖ ਤੇਰੇ ਪੋਤੇ ਨੇ।
ਸਾਲਾ ਬਹੁਤ ਖਰਾਬ ਕਰਦਾ ਹੈ, ਬਹੁਤ ਖਰਾਬ ਕਰਦਾ ਹੈ। ਚੱਲ ਚੱਲ, ਸਿੱਧਾ
ਚੱਲ
ਸਿੱਧਾ ਚੱਲ, ਸਿੱਧਾ ਵੇਖ ਕੇ ਪਰਾਂ ਟਾਇਲ ਰੱਖੀ ਗਿਆ।
ਚੱਲ ਚੱਲ,
ਚੱਲ ਚੱਲ, ਉਹ ਤੇ ਫਿਰ ਆ ਜਾਂਦੀ ਹੈ।
ਉਹੀ ਦੇਤਾ ਸੀ ਮਿੱਟੀ ਦਾ।
ਏ
ਆਹ ਕਿਹੜਾ ਆ ਗਿਆ ਬਸ, ਓ ਆਹ ਕਿਹੜਾ
ਆ ਖੜਨੇ ਹੁਣ ਧੁੱਪ ਦੀ ਮੈਂ ਆ
ਜਿੱਥੇ ਕਿਹੜਾ ਦੇ ਲੈ ਉੱਥੇ ਜਮਾ ਨਹੀਂ ਦਬਿਆ।
ਖਾਣ ਦੇ। ਬਸ ਠੀਕ ਆ, ਖੜਾ ਰਹਿਣ ਦੇ ਹੁਣ।
ਬਿੰਦਰ ਆ ਜਾ, ਦੇ ਲੈ ਮਿੱਟੀ, ਦੇ ਲੈ ਕਿਕਣਾ ਦਬਾਉਂਦਾ। ਮੈਂ ਮਿੱਟੀ ਦੇਖ ਲਾ,
ਤਾਂ ਵਜਨ ਵੀ ਦੇਖ ਲੈ।
ਜਿੱਥੇ ਪੱਕਾ ਹੈ ਉੱਥੇ ਨਹੀਂ ਦਬਦਾ। ਤੂੰ ਦੇਖੀ ਪਾਣੀ ਜਿਹਨੂੰ ਭੱਜਣ ਲੱਗਿਆ,
ਡੋਡੀ ਕੋਲ ਕੇ ਵੀ ਪਿੰਡ ਚੜਾ ਕੇ ਰੱਖਣਾ ਪੈਂਦਾ, ਚਿੱਟੀ ਪੈਂਟਾਂ ਦਾ ਪੰਗਾ ਪੈਂਦਾ।
ਜਿੱਥੇ ਪੱਕੀ ਜਗ੍ਹਾ ਉੱਥੇ ਨਹੀਂ।
ਨਸਵਾਰ ਵਾਲੀ ਨਸਵਾਰ ਕਰਕੇ ਸਾਰਾ ਕੁਝ
ਮੈਂ ਦੇਖਾਂ ਮਾੜੀ ਜਿਹੀ ਮਸ਼ੀਨ ਲੱਗੀ ਹੁਣ ਸ਼ਾਇਦ ਉੱਪਰ ਵੱਡੇ ਦਵੇ।
ਪਹਿਲੇ ਬਣਾਉਣੀ ਹੈ।
ਆਹੋ, ਤਾਂ ਹੀ ਰਸਤਾ ਬਣੂਗਾ ਜਾਣ ਨੂੰ ਮਸ਼ੀਨ।
ਪੂਰਾ ਗਿਆ
ਉਹਦਾ ਜੀਰੀ ਖੜੀ ਸੀ, ਇੱਕਣੀ ਦਾ ਕੰਮ ਲੋਟ ਆਉਂਦਾ ਹੁੰਦਾ।
ਜੀਰੀ ਖੜੀ।
ਉਹ ਜੀਰੀ ਖੜੀ ਦੀ ਇੱਥੇ।
ਹਾਂ ਉਹ ਵੱਢ ਕੇ
ਨਾ ਹੈਗਾ ਰਸਤਾ ਪਰਾਂ ਨੂੰ, ਪਤਾ ਰਸਤਾ ਹੈਗਾ ਖੇਤ ਕੋਲ।
ਹੋਊਗਾ, ਇਹਦੇ ਵੱਢ ਕੇ ਨਹੀਂ ਗਈ ਯਾਰ,
ਉਹ ਇਹਦੇ ਉੱਥੇ ਨੂੰ ਵੱਜ ਗਈ ਆ, ਉਹ ਦੇਖ ਜਿੱਥੇ ਗੁੱਸੇ ਜਾਂਦਾ ਉੱਥੇ ਰਸਤਾ ਹੈਗਾ
ਉਹ ਇਹਨਾਂ ਨੇ ਬੀਜ ਫਿਰ ਖੇਤ ਖੂਤ ਤਿਆਰ ਕਰਤਾ ਹੋਣਾ ਕੋਈ,
ਬਰਸੀਨ ਬੀਜਤਾ ਹੋਣਾ।
ਨਾ।
ਹੂੰ
ਹੈਗਾ ਕੁਝ ਨਹੀਂ
ਬਿਨਾਂ ਕਟਰ ਤੇ ਆ ਜਾਂਦੀ ਆ।
ਜਿਹੜਾ ਫਿਰ ਨਹੀਂ ਥੱਲੇ ਬੜਿਆ ਹਵਾ ਤੇਰੀ ਕਿਆ ਕਹਿੰਦੇ ਉਹਨੂੰ, ਜੇ ਥੱਲੇ ਨਾ ਬੜੀ ਹੋਈ, ਉਹ ਪਾਣੀ ਨਾ ਬੜਿਆ ਹੋਈ, ਜਿਹੜਾ ਉਹ ਜੋਈ ਦਾ ਨੱਕਾ ਜਿਹਾ ਵੱਢੇ ਤੇ ਫਿਰ ਤਾਂ ਵੱਢ ਹੋ ਜਾਣੀ।
ਹੂੰ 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 ਹਾਂ ਬਣਦੀ ਟੌਰ ਹੁਣ ਬਣਦੀ ਆ।
ਜੇ ਪਾਣੀ ਘੁੰਮ ਰਿਹਾ ਫਿਰ ਨਹੀਂ ਹੈ,
ਮੈਂ ਹੁਣ ਬਣਦੀ ਟੌਰ ਲਾ ਲੈ ਲਾਲ ਆ।
ਇਤਨਾ ਹੀ ਹੈ।
ਹਾਂ
ਇਹਦਾ ਵਧੀਆ ਇਹ।
ਰਜਿੰਦਰ ਵਾਲਾ ਵੱਢਣ ਲੱਗੇ ਹੋਣੇ। ਕਹਿੰਦਾ ਰਜਿੰਦਰ ਵਾਲਾ ਦਰਖਤ ਵੱਢਣ ਲੱਗੇ ਵੇ ਆ।
ਉਹ ਠੀਕ ਹੈ, ਫਾਹਦਾ ਆ।
ਚੱਲ ਕੋਈ ਨਹੀਂ, ਜਿੰਨਾ ਕੁ ਲੋਟ ਆ।
ਠੀਕ ਨੀ? ਹਾਂ, ਇਹ ਤਾਂ ਅਸੀਂ ਅੱਜ ਆਹ ਵੱਢਿਆ ਬੂਟਾ ਮੰਡਮਾ ਇੱਕ ਵੱਢਣਾ ਪਿਆ ਜਾਂ ਹੁਣ ਮਸ਼ੀਨ ਨਾਲ ਲਖੇ।
ਹੂੰ ਹੁਣ ਇਹ ਛੱਬੀ ਵਿੱਘੇ ਦੀ ਹੋ ਗਈ ਹੈ।
ਹਾਂ,
ਚੱਲ ਦੇਖਦੇ ਕਿਆ ਬਣਦਾ।
ਹੁਣ ਦੇਖਦੇ ਕੱਲ ਨੂੰ ਕਿਆ ਬਣੂਗਾ।
ਹੁਣ ਇਹ ਪੂਰਾ ਅੰਦਾਜ਼ਾ ਲੱਗ ਜੂ ਟਰਾਲੇ ਦਾ ਵੀ ਇੰਨੀ ਜੀਰੀ ਪੈਂਦੀ ਇਹਦੇ ਚ।
ਹਾਂ, ਹੁਣ ਫੁੱਲ ਭਰਿਆ ਹੋਇਆ ਇਹ।
ਫੁੱਲ ਭਰਿਆ ਵਹਿਨ ਇਹਦੇ ਉੱਪਰ ਤਾਂ ਫੇਰ ਖਿੜਨੇ ਵਾਲਾ ਕੰਮ ਆ।
ਹਾਂ, ਇਹ ਤਾਂ ਹੁਣ ਇਹ ਵੀ ਕਿੰਨੇ ਆਏ ਤਾਂ ਚੱਕਿਆ ਸਮਾਂ ਤੇ ਹੋ।
ਆਹੋ ਇਹ ਤਾਂ ਹੈ। ਹੂੰ ਦੇ ਤਾਂ ਨਹੀਂ ਉਹ ਤੌਲੀ ਅੰਦਰ ਪਏ ਹੁਣ ਤੇ ਜੇ ਕੈਬਨ ਨਾ ਹੁੰਦਾ ਜਿਹੜੇ ਹਿਸਾਬ ਗੱਲ ਅੰਦਰ ਸਮਾਨ ਪਿਆ ਹੁਣ।
ਹੋਰ ਹੂੰ
ਉਹ ਹਵਾ ਘੱਟ ਇਹਨੂੰ ਕਿਹਾ ਦਿਖਾ ਲਈ ਇੱਕ ਵਾਰੀ।
ਹਵਾ ਇਹਨੂੰ ਮੈਂ ਕਿਹਾ, ਮੈਂ ਜਦੋਂ ਟਰੇਲਾ ਲੈ ਕੇ ਜਾਊਂਗਾ ਨਾ, ਉੱਥੇ ਦਿਖਾ ਕੇ ਲਿਆਈਂ ਟਰੱਕ ਜਿਹੜੇ ਤੇਰੇ ਮ- ਕਿਹੜੇ ਆ ਉਹ ਫੂਲ ਵਾਲੇ ਆ ਉਹ।
ਉਹ ਬਾਈਪਾਸ ਪੇ ਪਰਲੇ ਪਾਸੇ
ਹਾਂ, ਉਹਨਾਂ ਤੇ ਹਵਾ ਕਰਾ, ਮਾ ਟਰੱਕ ਵਾਲਿਆਂ ਤੇ ਹਵਾ ਕਰਾਓ, ਟਰੇਲੇ ਵਿੱਚ ਕਦੇ ਵੀ ਕਰਾਉਣੀ ਹੈ।
ਉਧਰ ਇੱਕ ਸੌ ਵੀਹ ਪਾਉਂਡ ਕਰਾਈ ਤੀ ਆ, ਫਿਰ ਵੀ ਘੱਟ ਆ ਇਹ।
ਨਹੀਂ, ਮੈਂ ਤੈਨੂੰ ਦੱਸਤਾ ਮੀਟਰ ਮੂਟਰ ਦਾ ਫਰਕ ਹੁੰਦਾ ਹੈ।
ਇੱਕ ਸੌ ਵੀਹ ਪਾਉਂਡ ਤਾਂ ਬਹੁਤ ਹੁੰਦੀ ਹਵਾ।
ਮੈਂ ਉਹੀ ਕਹਿੰਦਾ, ਹੁਣ ਦੱਬਦੇ ਨੀ ਟਾਇਰ ਦੱਸ ਫਿਰ।
ਹੂੰ ਟਾਇਰ ਵੀ ਦੱਬਦੇ ਆ, ਮਿੱਟੀ ਵੀ ਦੱਬਦੀ ਆ, ਜਿੱਥੇ ਪੱਕਾ ਏ ਉੱਥੇ ਐਨ ਪਤਾ ਲੱਗਦਾ ਤਾਂ ਵੀ ਹਵਾ ਘੱਟ ਆ। ਆ ਚੱਕਰ ਆ। ਹੁਣ ਲੈ ਕੇ ਗਿਆ ਜਾਣੀ।
ਤੇ ਸਵੇਰ ਨੂੰ ਆ ਤਾਂ ਚੱਕਰੇ ਮਨਾਉਣੇ ਆ, ਤੁਸੀਂ ਕੱਲ ਮਨਾ ਲਏ, ਅਸੀਂ ਅੱਜ ਮਨਾਉਣੇ ਆ।
ਅੱਜ ਤੁਹਾਡੇ ਕੀ ਨਹੀਂ ਪਾਰਟੀ ਆ ਹੈ।
ਅੱਜ ਸਾਡੇ ਕਿੰਨੀ ਪਾਰਟੀ ਆ, ਠੀਕ ਨੀ?
ਅੱਛਾ ਸਰ ਜੀ ਦਾ ਵਢਾਉਣ ਲੱਗੇ ਆ।
ਸਰ ਜੀ ਨਹੀਂ ਉਹ ਵਧਾਉਣ ਲੱਗੇ ਆ ਹੁਣ।
ਇੱਧਰ ਮਹਿਕ ਵਢਾਉਣ ਲੱਗਿਆ ਹੁਣ।
ਮੈਂ ਕਹਿੰਦਾ ਤਾਂ ਹੀ ਦੋ ਟਰੇਲੇ ਖੜਾਏ ਵੇ ਆ
ਆਹੋ ਤਾਂ ਹੀ ਉਧਰ ਬਿੰਦਰ ਆਪਣਾ ਲੋਟ ਦੇਖਦਾ।
ਯਾਰ। ਵੱਢ ਹੋ ਜਾਣੀ ਹੁਣ। ਕਿਹਦੀ ਕਿਹਦੀ ਵੱਢ ਹੋਣੀ? ਆਹੀ ਵੱਢ ਹੋਣੀ ਆ ਬਸ। ਕਿਆ ਕਿੱਲੇ ਆ ਇਹ?
ਢਾਈ ਤਿੰਨ ਕੁ ਕਿੱਲੇ ਹੋਣੇ, ਹੋਰ ਕਿੰਨੇ ਕਾ।
ਉਹ ਵਿੱਕੀ ਰਾਈ ਆਹ ਵਿੱਕੀ ਰਾਈ ਵੀ ਹੈਗੀ ਆ।
ਉਹ ਥੱਲੇ ਵੀ ਹੋਣੇ ਵਿੱਕੀ ਆਈ ਹੈ ਬਾਬਾ, ਇੱਥੇ ਇੱਥੇ ਵੱਢ ਹੋਣੀ ਅੱਜ।
ਹਾਂ ਹਾਂ, ਉਹ ਥੱਲੇ ਨਹੀਂ ਚੱਲਣੀ, ਥੱਲੇ ਚੋਈ ਆ, ਪਾਣੀ ਆ ਗਿਆ ਉੱਥੇ।
ਹਾਂ ਅੱਛਾ
ਹਾਂ, ਉੱਥੇ ਨਹੀਂ ਵੱਢ ਹੋਣੀ। ਆਹ ਵੱਢ ਹੋ ਜੂਗੀ ਨਾ ਦਸ ਤਿੰਨ ਕਿ ਦੋ ਢਾਈ ਵਿੱਘੇ ਜਗ੍ਹਾ ਜਿਹੜੀ
ਅੱਛਾ।
ਆਹ ਵੱਢ ਹੋ ਜੂਗੀ ਇਹਨਾਂ ਦੀ। ਤੇਰਾ ਮਸ਼ੀਨ ਜੇ ਹੁਣ ਮੇਰੀ ਗੱਲ ਸੁਣ, ਉਹ ਉੱਥੇ ਤੇ ਉਹ ਵੱਢ ਹੋਊਗੀ।
ਹੂੰ ਹੂੰ ਲੈ ਉੱਥੇ ਜਾ ਜਾ ਕੇ ਦੂਰ ਤੇ ਖੜ ਕੇ ਦੇਖਦਾ, ਮੈਂ ਵੀ ਦੇਖਾਂ ਵੀ ਉੱਥੇ ਕਰਨ ਗਿਆ ਗਿਆ ਇਹ। ਫੋਟੋ ਖਿੱਚੂਗਾ ਉੱਥੇ ਤੇ ਹੁਣ ਖੜੇ ਦੀ ਆ ਦੂਰ ਤੇ ਹੀ ਪਤਾ ਲੱਗਦਾ ਹੁੰਦਾ।
ਸਾਲਾ ਹਲਦੀ ਕਰਕੇ ਨਹੀਂ ਤਾਂ ਮਾੜੀ ਮੋਟੀ ਚੱਲ ਚੱਲ ਜਾਂਦੀ, ਹਲਦੀ ਕਰਕੇ ਸਵੇਰੇ ਮਸ਼ੀਨ ਨਹੀਂ ਚੱਲਦੀ।
ਸਵੇਰੇ ਦਸ ਵਜੇ ਤੋਂ ਬਾਅਦ ਚੱਲਦੀ ਆ, ਜੇ ਸਾਫ਼ ਹੋਵੇ ਫਿਰ ਤਾਂ ਨੌ ਵਜੇ ਚਲਾ ਲਾ ਭਲਾ।
ਸਾਲਾ ਤੈਨੂੰ ਦੱਸਦਾ, ਜਿਹੜਾ ਮੀਂਹ ਪੈ ਗਿਆ ਇਹ, ਉਹਨੇ ਸਾਲੇ ਨੇ ਡੂਡੀ ਜੋ ਰਹਿ ਗਈ, ਹਲਦੀ ਨਹੀਂ ਝੜਦੀ ਹੁਣ, ਉੜਦੀ ਨਹੀਂ ਹੈਗੀ।
ਉਹਨੇ ਸਾਫ਼ ਕਰਤੀ। ਹਲਦੀ ਨਹੀਂ ਉੜਦੀ ਨਹੀਂ ਹੈਗੀ ਉੱਕਣਾ ਜਿਕਣਾ ਪਹਿਨਾ ਤੀ, ਨਹੀਂ ਤਾਂ ਪਹਿਲਾਂ ਬੱਸ ਹੋਈ ਪਈ ਤੀ।
ਹਾਂ, ਹੋਰ ਹੋਰ ਜੀਰੀਆਂ ਖੜ ਗਈਆਂ ਮੀਂਹ ਤੇ,
ਇੱਥੇ ਖੜ ਕੇ ਫੋਟੋ ਤਾਂ ਖਿੱਚ ਲੈ ਇੱਕ ਹੁਣ,
ਇੱਕ ਖੜ ਗਈਆਂ।
ਖੜ ਕੇ ਫੋਟੋ ਤਾਂ ਖਿੱਚ ਲੈ ਇੱਕ, ਤਾਂ ਹੀ ਪਤਾ ਲੱਗੂ ਦੂਰ ਤੇ। ਹਾਂ
ਘੁਮਾ ਦੇ ਐ ਉਂਗਲੀ ਘੁਮਾ ਦੇਗਾ ਉਹ ਆਪਣੀ ਉਹ ਬਸ।
ਉਹਦਾ ਲਿਖਾ ਲਿਆ ਇੱਕਣਾ ਹੀ ਇੱਕਣੀ ਲਿਖਾ ਲਿਆ, ਬਿੰਦਰ ਦੀ ਛੱਡਿਆ ਆ, ਬਿੰਦਰ ਦੀ ਬਾਅਦ ਚ ਵੱਢ ਹੋਊ।
ਹਾਂ ਹਾਂ ਵੱਢ ਹੋ ਗਈ ਉਹਨੂੰ ਬਿੰਦਰ
ਰਸਤਾ ਤਾਂ ਹੈਗਾ ਤਾਂ
ਕਸ਼ਮੀਰੀ ਕਸ਼ਮੀਰੀ ਬਣਾਉਣੇ ਨੂੰ ਸਿੱਧਾ।
ਚੱਲ ਜਿਹਦੀ ਜਿਹਦੀ ਲੋਟ ਆ ਗਈ ਵੱਢ ਹੋ ਜਵੇ ਯਾਰ। ਮੈਨੂੰ ਵੀ ਕੱਲ੍ਹ ਨੂੰ ਕਿਹਾ ਵਾ ਇਹਨੇ, ਹੁਣ ਦੇਖਦੇ ਆ ਕੱਲ੍ਹ ਨੂੰ ਆਉਂਦਾ ਕਿ ਨਹੀਂ ਆਉਂਦਾ। ਹੂੰ
ਇਹਨੂੰ ਗੱਲ ਲੱਗਣਾ ਇਹਦਾ ਘੰਟੇ ਡੇਢ ਘੰਟੇ ਦਾ ਕੰਮ ਹੈ।
ਜੇ ਸਿੱਧਾ ਟੱਕ ਹੁੰਦਾ ਫਿਰ ਤਾਂ ਘੰਟੇ ਡੇਢ ਘੰਟੇ ਦਾ ਵੀ ਨਹੀਂ ਦਾ।
ਆ ਸਿੱਧਾ ਹੀ ਇੱਥੇ ਤੇ ਸਿੱਧਾ ਚੌਰਸ ਆ ਇੱਥੇ ਤੇ ਹੁਣ ਸਾਰੀ ਦਾ ਚੌਰਸ ਹੈ, ਉਹਦੇ ਬਾਅਦ ਆਹ ਚੌਰਸ ਆ ਵਿੱਕੀ ਦਾ ਹੋਆ
ਆਹ ਸਰਵੀ ਦਾ ਚੌਰਸ ਆਹ ਲੱਗ ਲੱਗ ਤਾਂ ਵੱਢਣੇ ਪੈਣੇ ਸਾਰੇ ਹੀ, ਆਹ ਚੀਜ਼ ਹੋ ਜਾਂਦੀ ਆ। ਹੁਣ ਦੇਖਦੇ ਵੀ ਡੋਡੀ ਉੱਡਦੀ ਕਿ ਨਹੀਂ ਨਾ, ਤੇ ਡੋਡੀ ਸਾਰਿਆਂ ਨਾਲੋਂ ਜ਼ਿਆਦਾ ਤੀ ਹਨਾ, ਬਹੁਤ ਜ਼ਿਆਦਾ ਡੋਡੀ ਤੀ ਇਹਨਾਂ ਦੇ।
ਵੱਧਦੀ ਬਹੁਤ ਡੋਡੀ ਦੀ ਸਾਡੇ ਤੇ ਵੀ ਜ਼ਿਆਦਾ ਸੀ ਇਹਨਾਂ ਦੇ।
ਇਹਨਾਂ ਦੇ ਸਭ ਤੋਂ ਇੱਕ ਜਾਂ ਉਹਦੇ ਤੀ ਸਤਵੀਰ ਦੇ ਵਢਾਤੀ ਕਿ ਨਹੀਂ?
ਸਤਬੀਰ ਦੇ ਵੀ ਇੱਕ ਨਹੀਂ ਹੋ ਗਈ ਆ, ਹਲੀ ਮਿੰਗਣ ਜੀ ਬਣ ਗਈ, ਹਲਦੀ ਨਹੀਂ ਉਡੂਗੀ ਹੁਣ ਮੀਂਹ ਤੇ ਬਾਅਦ
ਹਾਂ, ਉਹਦੇ ਡੋਡੀ ਬਹੁਤ ਜ਼ਿਆਦਾ ਤੀ।
ਬਹੁਤ ਜ਼ਿਆਦਾ। ਹੁਣ ਲੱਗ ਜਾਣਾ ਪਤਾ ਹੁਣ ਮਸ਼ੀਨ ਵੜਨੀ ਆ ਵੀ ਉੱਡਦੀ ਕਿ ਨਹੀਂ ਉੱਡਦੀ।
ਹੂੰ
ਹੋ
ਮੈਂ ਤਾਂ ਅੱਜ ਗੰਨੇ ਨੂੰ ਵਾਢਾ ਲਾਤਾ, ਅਚਾਰ ਕਰਤਾ ਬੰਦ ਹੁਣ ਪੰਦਰਾਂ ਦਿਨ ਵਾਸਤੇ, ਵੀਹ ਦਿਨ ਵਾਸਤੇ, ਜਿੰਨਾ ਚਿਰ ਨਾ ਨਾ ਹੁਣ ਤਾਂ ਮੌਸਮ ਹੁਣ ਤਾਂ ਨਾਲੇ ਮੌਸਮ ਵੀ ਠੰਡਾ ਹੋ ਗਿਆ, ਕਿਉਂਕਿ ਗੰਨਾ ਬਾਜਰਾ ਇੱਕ ਮਹੀਨਾ ਚੱਲਣਾ, ਉਹਤੇ ਬਾਅਦ ਫਿਰ ਜਿੰਨੇ ਨੂੰ ਬਰਸੀਨ ਆਉਣਾ ਫੇਰ ਅਚਾਰ ਚੱਲਣਾ, ਅਚਾਰ ਲੈ ਕੇ ਆਉਣਾ।
ਗੰਨਾ ਥੋੜਾ ਗਰਮ ਨਹੀਂ ਚੱਲ ਮੈਂ ਇਸ ਦੁੱਧ ਵਾਲੀ ਮੈਸਾਂ ਠੰਡ ਦਾ ਹੀ ਫਰਕ ਪੈ ਗਿਆ। ਹੂੰ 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 ਦੇਖਦਾ ਮੈਂ ਜਿੱਦਣ ਜਾਣਾ ਮੈਂ ਵੀ ਲਿਆਉਂਗਾ ਇੱਕ ਦੋ ਵੰਡਾਂ।
ਪਹਿਲਾਂ ਤੇਰੀ ਮਿੰਤਾਂ ਦਾ ਕਰ ਹਟਿਆ।
ਸਾਡੇ ਪਾਸੇ ਬਾਜਰਾ ਹੈ, ਅਸੀਂ ਇੱਕ ਦਿਨ ਬਚਰੀ ਪਾਉਂਦੇ, ਇੱਕ ਦਿਨ ਤੂੜੀ ਪਾਉਂਦੇ ਆ। ਸਾਲੇ ਕਿਤੇ ਰੁੱਠ ਨਾ ਜਾਣ ਵੀ ਤੂੜੀ ਪਾਈ ਜਾਂਦੇ ਆ, ਹੈ ਹੀ ਦਿਖਾਉਂਦੇ ਹੀ ਨਹੀਂ।
ਇੱਕ ਦਿਨ ਹਰਿਆਈ, ਇੱਕ ਦਿਨ ਤੂੜੀ।
ਇੱਕ ਦਿਨ ਤੂੜੀ, ਹਾਂ ਤੂੜੀ ਵੈਸੇ ਸਾਡੇ ਡੰਗਰ ਖੁਸ਼ ਹੋ ਕੇ ਖਾਂਦੇ ਆ।
ਤੂੜੀ ਸਾਡੇ ਵੀ ਡੰਗਰ ਖਾਂਦੇ ਆ, ਪਰ ਫੇਰ ਵੀ ਆਪਣੇ ਮਨ ਨੂੰ ਹੋਈ ਜਾਂਦਾ ਨਾ।
ਹੂੰ ਆਹੋ ਨਹੀਂ ਦੁੱਧ ਨਹੀਂ ਦਿੰਦੇ ਆ ਜਿੰਨਾ ਬਾਜਰੇ ਜਿੰਨਾ ਬਾਜਰੇ ਦੁੱਧ ਨਹੀਂ ਹੁੰਦੇ, ਪਰ ਜੇ ਆਪਾਂ ਤੂੜੀ ਪਾਉਂਗੇ ਤਾਂ ਥੋੜੀ ਆਟਾ ਵੀ ਸੁੱਟੂਗੇ ਨਾਲ।
ਹੁਣ ਮੈਂ ਅਚਾਰ ਪਾਉਂਦਾ ਤਾਂ ਕਹਿ ਮੈਂ ਤਾਂ ਸੁਣ, ਹੁਣ ਮੈਂ ਅਚਾਰ ਪਾਉਂਦਾ ਤਾਂ ਮੈਂ ਇੱਕ ਹੋਰ ਚੀਜ਼ ਦੇਖੀ ਆ, ਮੈਂ ਮੈਂ ਡੰਗਰਾਂ ਨੂੰ ਪਾਉਂਦਾ ਤਾਂ ਪੰਜ ਡੰਗਰਾਂ ਪੰਜ ਟੋਕਰੀਆਂ ਇੱਕ ਟਾਈਮ ਦੀਆਂ ਅਚਾਰ।
ਹਾਂ ਹਾਂ
ਹੁਣ ਹਲੇ ਛੇ ਟੋਕਰੀਆਂ ਪੈਂਦੀਆਂ ਹਰਿਆਈ ਦੀਆਂ, ਕਿਉਂਕਿ ਹਰਿਆਈ ਹੋ ਗਈ, ਹਰਿਆਈ ਛੱਡਦੀਆਂ ਹੀ ਨਹੀਂ।
ਫੇਰ ਹਾਂ
ਹਜੇ ਪੈਣਾ ਥੋੜੇ ਘੱਟ ਖਾਂਦੀਆਂ ਦੀਆਂ, ਹੁਣ ਹਰਿਆਈ ਕਰਕੇ ਖੁੱਲੀ ਸਾਫ਼ ਲੱਗੀ ਚੱਲਣ।
ਤਾਂ ਠੀਕ ਆ।
ਹੁਣ ਦੇਖਦੇ ਆ ਕਿਆ ਉੱਡਦਾ
ਨਹੀਂ ਉੱਡਦੀ ਹੁਣ ਤਾਂ ਸਾਲਾ ਮੀਂਹ ਨੇ ਬੜਾਤੀ ਆ ਨਾ, ਉਹ ਤਾਂ ਖਿੱਲ ਜੀ ਬਣੀ ਪਈ ਆ ਬਸ।
ਹੈ,
ਅੱਗੇ ਅੱਗੇ ਦਿਖਦੀ ਤੀ ਉੱਪਰ ਭੂਰੀ ਹਲਦੀ ਮੰਗਣਾ, ਹੁਣ ਕਾਲੀ ਹੋ ਗਈ ਏ।
ਉਹੀ ਕਹਿੰਦਾ ਮੈਂ। ਹੂੰ
ਨਾ ਉੜੀ ਨਹੀਂ
ਅਜੇ ਤਾਂ ਜਾਣ ਦੇ ਸਹੀ ਕਮਰੇ ਉਹਦੇ ਵਿੱਚ ਧਾਨਾਂ 'ਚ
ਵੜ ਗਈ, ਵੜ ਗਈ, ਨਹੀਂ ਉੜਨੀ ਆ ਤੈਨੂੰ ਦੱਸਤਾ। ਮੈਂ ਤਾਂ ਕਰਦਾ ਹੀ ਆ ਜਿਹੜਾ ਹੈਗਾ ਮਾੜਾ ਮਾੜਾ।
ਤੇ ਲੈ ਇੰਨਾ ਫਰਕ ਪੈ ਗਿਆ ਮੀਂਹ ਦਾ ਹਨਾ।
ਹਾਂ ਮੀਂਹ ਨੇ ਬੈ ਕਹਿੰਦਾ ਵੀ ਇਹ ਕਹਿੰਦਾ ਕਹਿੰਦੇ ਵੀ ਨੁਕਸਾਨ ਹੋਇਆ, ਹੁਣ ਕਿਆ ਪਤਾ ਮਹਾਰਾਜ ਨੇ ਫਾਇਦਾ ਹੀ ਕਰਿਆ, ਕਿਆ ਪਤਾ ਹੋ।
ਉਹੀ ਕਹਿੰਦਾ ਮੈਂ, ਆ ਡੋਡੀ ਦੇ ਲੈ ਬਹੁਤ ਘੱਟ ਉੱਡਦੀ ਆ, ਨਾ ਨਾ ਮਾਤਰੇ ਆ।
ਹਾਂ ਉੜਦੀ ਹੋਣੀ ਨਾ ਹੋਏ ਨਾਲ ਦੀ ਹੈ, ਨਾ ਨਾ ਹੋਏ ਨਾਲ ਦੀ ਉਹ ਤਾਂ ਕਰਦਾ ਇੰਨਾ ਤਾਂ ਕਰਦਾ ਵੀ ਉੱਡਦਾ, ਸਮਝਿਆ?
ਹੂੰ ਹਾਂ ਹਾਂ, ਨਹੀਂ ਤਾਂ ਜਿਹੜੇ ਹਿਸਾਬ ਦਾ ਡੋਡੀ ਦੀ ਉਹ ਹਿਸਾਬ ਦਾ ਤਾਂ ਐਂ ਲੱਗਦਾ ਤਾਂ ਵੀ ਪਿੰਡ ਭਰ ਦੂ ਇਹ, ਇੰਨੀ ਜ਼ਿਆਦਾ ਡੋਡੀ ਤੀ ਨਾ ਤੇ।
ਹਾਂ ਹੋਰ ਹਾਂ ਠੀਕ ਹੈ, ਮਾੜੀ ਮੋਟੀ ਜੀ ਹੋਆ।
ਨਹੀਂ ਇੰਨੀ ਕੁ ਤਾਂ ਗਰਦ ਵੀ ਹੁੰਦੀ ਆ, ਮੀਂਹ ਨੇ ਫਰਕ ਪਾਤਾ, ਨਹੀਂ ਤਾਂ ਕੋਈ ਆਸ ਨਹੀਂ ਦੀ ਹੈਗੀ ਜਿਹੜੇ ਹਿਸਾਬ ਦਾ ਡੋਡੀ ਦੀ।
ਇਹਨੇ ਬਾਤ ਆ। ਹੂੰ ਹੋਰ
ਹੁਣ ਇਹ ਚਾਰ ਵੀਘੇ ਉਧਰ ਵੜਾ ਕੇ ਲਿਆਏ ਆ,
ਚਾਰ ਵੀ ਉਹ ਵਢਾਇਆ ਏ, ਬਾਕੀ ਆ ਵਢਾਉਂਗੇ ਇਹ ਛੇ ਕੁ ਵੀਘੇ ਦੱਸਦੇ ਇਹਨੂੰ।
ਦੋ ਕਿੱਲੇ ਹੋ ਗਏ।
ਵਾਹ
ਐਤਕੀ ਝਾੜ ਨੇ ਮਾਰ ਲਏ, ਝਾੜ ਨੇ ਤਾਂ ਮਾਰ ਲਏ, ਪਰ ਜਿਹੜੇ ਹਿਸਾਬ ਨਾਲ ਨੈਟ ਦੱਸਦਾ ਤੇਰਾ ਹੈਂ ਬਈ ਟਰੈਕਟਰ ਆ ਰਹੇ, ਅਖਬਾਰ ਦੱਸਦਾ, ਉਹ ਹਿਸਾਬ ਗੱਲ ਤਾਂ ਕਹਿੰਦਾ ਜੱਟ ਕੋਈ ਨਹੀਂ ਮਾਰੇ ਝਾੜ ਨੇ।
ਚਾਰ ਦਾ। ਹਾਂ ਹਾਂ
ਰਿਕਾਰਡ ਟੁੱਟਿਆ ਅੱਜ ਤੱਕ ਦਾ।
ਟਰੈਕਟਰਾਂ ਦਾ ਟਰੈਕਟਰਾਂ ਦਾ ਰਿਕਾਰਡ ਪਤਾ ਹੁਣ ਅਗਲਾ ਕਹਿੰਦਾ ਹੁਣ ਲੱਖ ਦਾ ਫਰਕ ਪਿਆ ਮੈਂ ਲੈ ਲਓ, ਜਿਹਨੇ ਵਿਚਾਰੇ ਨੇ ਸਾਥ ਸਹੀ ਲੈਣਾ ਕਹਿੰਦਾ ਚੱਲ ਇੱਧਰ ਨੂੰ ਫਾਇਦਾ ਹੋ ਜੂ ਮਾੜਾ ਮੋਟਾ ਸਾਲਾ ਫਾਇਦਾ।
ਹਾਂ ਹਾਂ ਹਾਂ, ਇਹ ਚੀਜ਼ ਨੇ ਦਵਾਈ ਆ।
ਹੁਣ ਮੋਟਰਸਾਈਕਲ ਆ, ਮੋਟਰਸਾਈਕਲ ਦਾ ਫਰਕ ਪੈ ਗਿਆ। ਆ ਟਾਇਰਾਂ 'ਚ ਸਾਡੇ ਸਾਨੂੰ ਅੱਠ ਹਜ਼ਾਰ ਦਾ ਫਰਕ ਪਿਆ ਟਾਇਰਾਂ 'ਚ ਪਿਆ ਨਾ ਹੈ ਫਰਕ ਉਹਦਾ।
ਮੋਟਰਸਾਈਕਲ ਸਭ ਨੂੰ ਪਏ, ਸਭ ਨੂੰ ਪਏ ਆ। ਹਾਂ
ਜੇ ਜਾਂ ਟਾਇਰ ਚੱਕ ਕੇ ਸਾਨੂੰ ਅੱਠ ਹਜ਼ਾਰ ਹੋਰ ਘੱਟ ਮਿਲ ਜਾਣੇ ਤੇ ਇਹ।
ਉਹ ਤਾਂ ਹੈ ਉਹ ਆ, ਉਹ ਕਿਆ ਪਤਾ ਹੁੰਦਾ ਹੁਣ ਇਹ ਜਿਹੜੇ ਬੜੇ ਆ।
ਫੇਰ ਹੁਣ ਬਿੰਦਰ ਕਹੀ ਜਾਂਦਾ ਮੈਨੂੰ ਮੋਟਰਸਾਈਕਲ ਦਾ ਪੰਜ ਹਜ਼ਾਰ ਦਾ ਫਰਕ ਪੈ ਗਿਆ, ਕਹਿੰਦਾ ਪੰਮੇ ਨਾਲੋਂ।
ਹਾਂ ਹਾਂ, ਉਹਨੂੰ ਪਝੱਤਰ ਦਾ, ਮੈਨੂੰ ਸੱਤਰ ਦਾ, ਸੱਤਰ ਪੰਜ ਸੌ ਦਾ, ਪੰਤਾਲੀ ਸੌ ਦਾ ਫਰਕ ਪੈ ਗਿਆ।
ਹਾਂ ਪੈ ਗਿਆ, ਫੇਰ ਪੰਜ ਦਾ ਪੈ ਗਿਆ। ਫੇਰ ਮੈਂ ਕਿਹੜਾ ਅਗਲਾ ਰਹੇਗਾ ਆਪਣਾ ਫਾਇਦਾ ਦੇਖਦਾ ਵੀ ਕਿੱਧਰ ਤੇ ਫਾਇਦਾ ਹੋ ਜੂ ਮਾੜਾ ਮੋਟਾ।
ਉਹ ਤਾਂ ਹੁੰਦਾ ਹੀ ਆ ਯਾਰ ਹੁਣ, ਤਾਂ ਹੀ ਤਾਂ ਚੀਜ਼ ਆ, ਉਹੀ ਤਾਂ ਕਹਿੰਦਾ ਮੈਂ।
ਹੋਰ
ਹਾਂ ਆ ਗਿਆ ਫੋਟੋ ਖਿੱਚਣ ਕੇ
ਆ ਗਿਆ ਆ ਗਿਆ।
ਨਾ ਇਹ ਤਾਂ ਹੈ, ਉਹ ਦੂਰ ਤੇ ਹੀ ਚੀਜ਼ ਲੱਗਦੀ, ਕੋਲ ਤੇ ਤਾਂ ਆਪਾਂ ਨੂੰ ਕੋਈ ਦਿਖਦਾ ਨਹੀਂ ਹੈਗਾ ਉੱਪਰ ਕਿਆ ਏ। ਦੂਰ ਤੇ ਜਾਂਦੇ ਨੂੰ ਦੇਖਣਾ ਇਹਨੂੰ ਕਹ ਇੱਕ ਜਾਈ ਵੀ ਸ਼ਾਮ ਨੂੰ ਆਉਂਦੇ ਸਨਾਈਪਰ ਨਾ ਨਾ ਕਿ ਨੇਰੇ ਵੀ ਜਾਈ, ਲਾਈਟਾਂ ਵਾਲ ਕੇ ਤਾਂ ਜਾਈ।
ਇਹ ਜਾਣਾ ਹੀ ਕੱਲ ਸ਼ਾਮ ਨੂੰ ਮੈਂ। ਲਾਈਟਾਂ ਲੂਟਾਂ ਦਾ ਸਾਲਾ ਕੁਛ ਨਹੀਂ ਹੈਗਾ। ਪਹਿਲਾਂ ਪੰਜ ਕਿੱਲੇ ਸੁਪਰ ਸੀਡ ਵਾਲੇ ਬਾਉਣੇ ਆ
ਕਿਹੜੇ
ਚੱਕਾ ਹਜੀਤ ਦੇ ਸਾਜਰੇ ਜਾਊ ਚਾਰ ਵਜੇ।
ਉੱਥੇ ਜਾਣਾ ਪੈਣਾ? ਅੱਛਾ ਅੱਛਾ, ਹੁਣ ਉੜੀ ਮਾੜੀ ਜੀ, ਹੁਣ ਮਾੜੀ ਜੀ ਧੂੜ ਉੜੀ ਹੈ।
ਕਹਿੰਦਾ ਉਹ ਬਾਹ ਕੇ ਫੇਰ ਜਾਊਂਗਾ ਮੰਡੀ ਨੂੰ। ਮੈਂ ਤਾਂ ਹੁਣ ਮਾੜੀ ਮੋਟੀ ਤਾਂ ਹੋਣੀ ਹੋਇਆ।
ਹੂੰ ਉਹੀ ਕਹਿੰਦਾ ਮਾੜੀ ਮੋਟੀ ਉਹ ਵੀ
ਉਹ ਇਹ ਤਾਂ ਦਿਖਣੀ ਨਹੀਂ ਮਸ਼ੀਨ ਜੇ ਕਿਤੇ ਪੂਰੀ ਹੁੰਦੀ।
ਮਸ਼ੀਨ ਕਾ ਬੰਦੇ ਨਹੀਂ ਤੇ ਦੇਖਣੇ ਉੱਥੇ ਤਾਂ।
ਹਾਂ ਵੀ ਕਿੱਥੇ ਹੈ।
ਐਸਐਮਐਸ
ਐਸਐਮਐਸ ਤਾਂ ਖੋਲਿਆ ਹੋਇਆ ਦੂਜਾ
ਹੂੰ ਲੋੜ ਹੀ ਨਹੀਂ ਯਾਰ, ਜਾਂ ਗੁੱਜਰਾਂ ਨਹੀਂ ਚੱਕਣੀ ਫੇਰ ਐਸਐਮਐਸ ਤੇ ਕੀ ਕਰਾਉਣਾ?
ਇਹਦਾ ਮੈਂ ਐਸਐਮਐਸ ਬਣਾਉਣਾ ਮੈਂ
ਇਹ ਚੁਕਾਉਣੀ ਨਹੀਂ ਹੈਗੀ, ਇਹ ਚੁਕਾਉਣੀ ਨਹੀਂ।
ਹੈ ਚਕਾਉਣੇ ਨੂੰ ਨਾ ਲੇਟ ਕਰ ਦੇਣੀ।
ਹਾਂ
ਮੈਂ ਸਾਲਾ ਜਦੇ ਇਹਨੂੰ ਸੁਪਰ ਸੀਡਰ ਨਾਲ ਬਾਹ ਕੇ ਪਸੀਨ ਵੀ ਦੇਣਾ।
ਇਹ ਤਾਂ ਹੈ।
ਉਧਰ ਟਰੈਕਟਰ ਬਾਹਰ ਖੜੂਗਾ, ਉਧਰ ਸੁਪਰ ਸੀਡਰ ਚੱਲੂਗਾ।
ਹਾਂ ਦੂਰ ਤੇ ਦਿਖਦਾ ਹੈ ਨਾ
ਕਹਿ ਕੇ ਆਇਆ ਉਹਨੂੰ ਮੈਂ, ਮੈਂ ਕਿਹਾ ਵੱਢ ਦੇ ਜੇ ਟਾਈਮ ਹੈਗਾ ਇਹਨੂੰ।
ਇਹਨੂੰ। ਹਾਂ
ਬੜਾ
ਕਹਿੰਦਾ ਕਾਲੇ ਨੂੰ ਫੋਨ ਮਾਰ ਲਿਆ ਮੈਂ ਪਹਿਲਾਂ, ਇਹ ਤਾਂ ਵੱਢ ਲੈ।
ਨਹੀਂ ਬੜਾ ਲਾ ਉਰੇ ਆ ਤੇਰੀ ਇੱਥੇ
ਫੇਰ ਕਾ ਫੋਨ ਮਾਰਨਾ ਜੇ ਉਸ ਪੈ ਗਈ ਫੇਰ ਨਹੀਂ ਬਿਠਾਉਣਾ।
ਗੋਡੀ ਬਹੁਤ ਹੈ,
ਉਰੀ ਚੱਲਣੀ ਮਸ਼ੀਨ ਤੇਰੀ ਇਹ, ਜੇ ਦਿਨ ਦਿਨ ਚ ਨਿਬੜਦਾ ਦੇਖਿਆ ਤਾਂ ਬੜਾ ਲਈ, ਨਹੀਂ ਨਾ ਸਹੀ ਆਪਣਾ ਉੱਥੇ ਗਿਆ।
ਘੰਟੇ ਦਾ ਖੋਤ ਲੱਗ ਜਾਣੀ ਸੀ।
ਪੂੰਛ ਲਵਾਉਣੀ ਹੈ
ਖੇਤ ਇਹਨਾਂ ਦੇ ਗਿੱਲੇ ਆ,
ਓ ਪੂੰਛ
ਉਹਨਾਂ ਦੇ ਖੇਤ ਗਿੱਲੇ ਆ,
ਲੱਗਾ ਦੇ ਪੂੰਛ ਫੜਾ ਕੇ ਡੰਡੇ ਜੇ ਨਾਲ ਵਿੱਚ ਰਗੜ ਦੇਣਾ ਸਾਰਾ ਕੁਝ।
ਆਏ ਨਹੀਂ ਫਿਰ ਲਵਾਉਣੀ, ਫੇਰ ਐਸਐਮਐਸ ਲਵਾ।
ਆਏ ਨਹੀਂ ਲੋਟ ਆਉਣਾ ਫੇਰ ਐਸਐਮਐਸ ਠੀਕ ਆ,
ਹਾਂ ਫਿਰ ਹਾਂ
ਫਿਰ ਦਿਨ ਚ ਵਢਾਉਂਗੇ ਰਹਿਣ ਦੇ।
ਫੇਰ ਐਸਐਮਐਸ ਆ ਪੰਗਾ ਨਾ ਲਈ।
ਨਹੀਂ ਕਹਿੰਦਾ ਇੱਕ ਪਰਸੋਂ ਨੂੰ ਵੱਢਦੀ ਦਿਨ
ਨਾ ਨਾ ਠੀਕ ਹੈ, ਉਹਦਾ ਚੱਕਰ ਨਹੀਂ ਕਰਨਾ ਹੈਗਾ। ਫਿਰ ਡੰਡਿਆਂ ਦਾ ਪਕਣਾ ਉਹਦੇ ਫਰੀ ਜਾਊਂਗੇ ਉਹਨੂੰ।
ਲੈ ਡੰਡੇ ਕਾ ਕਿੱਥੇ ਖੜਨੀ ਆ,
ਜਿਹੜਾ ਐਸਐਮਐਸ ਲੱਗਿਆ ਉਹਨੇ ਸਾਰੀ ਖੜਾ ਲੈਣੀ।
ਉਹਦਾ ਟੋਟੇ ਕਰ ਕਰਕੇ ਮਾਰਨੇ।
ਐ ਮਸ਼ੀਨ ਚੱਲਣੀ ਚਾਹੀਦੀ ਹੈ।
ਐਂ ਸਾਡੇ ਤਾਂ ਆਹ ਖੁੰਝੇ ਉਹ ਖੁੰਝੇ, ਸਾਡੇ ਪਰਾਲੀ ਉਹ ਨਹੀਂ ਦੀ ਬੋਦੀ ਦੀ ਪਰਾਲੀ ਬਹੁਤ ਦਾਣਾ ਹੀ ਦਾਣਾ ਪਿਆ
ਅੱਛਾ।
ਸੁੱਕ ਗਿਆ ਲਾਣਾ ਹੁਣ, ਇਹ ਲਾਣ ਨੂੰ ਖੜਕ ਜਾਣੀ ਮਸ਼ੀਨ ਹਰੇ ਨੂੰ,
ਥੱਲੇ,
ਹੂੰ
ਸੁੱਕੇ ਨੂੰ ਕੁੜੀ ਦਾ ਤੂੜੀ ਮੰਗਣਾ ਕੱਢ ਕੱਢ ਕੇ ਮਾਰਨੀ ਨੇ।
ਦਾ ਦਾਣਾ ਹੀ ਦਾਣਾ ਪਿਆ ਦਾ ਬੱਲੇ ਬੱਲ ਜੀਰੀ ਪਰ। ਝਾੜ ਸਾਲਾ ਫੇਰ ਨਹੀਂ ਦਿੱਤਾ ਉਹਨਾਂ ਜਿੰਨਾ ਚਾਹੀਦਾ ਤਾਂ।
ਉਹ ਤਾਂ ਫਿਰ ਹੈ ਉਹ। ਨਹੀਂ ਸੋਹਣਾ ਫੇਰ ਵੀ ਪਹਿਨਾਂ ਨਾਲੋਂ ਤਾਂ ਚੰਗਾ ਰਹਿਣਾ ਤੈਂ।
ਉਹ ਦੂਏ ਪੰਜ ਕਿੱਲਿਆਂ ਨਾਲ ਤਾਂ ਜ਼ਿਆਦਾ ਹੋਊ।
ਫੇਰ ਉਹ ਫਰਕ ਕਿੰਨੇ ਕੁ ਦਿਨ ਦਾ ਤਾਂ ਉਹਦੇ ਨਾਲੋਂ?
ਚਾਰ ਦਿਨ ਦਾ
ਫੇਰ ਵੇਖ ਲੈ, ਚਾਰ ਚਾਰ ਦਿਨ ਵੀ ਫਰਕ ਪਾਉਂਦਾ ਜੀਰੀ ਨੂੰ।
ਹੂੰ
ਲੱਗੀ ਤਾਂ ਯਾਰ ਛੱਬੀ ਜੂਨ ਨੂੰ ਐ ਵੀ, ਇਹ ਇਹ ਅਠਾਈ ਨੂੰ ਲੱਗੀ ਆ, ਅਠਾਈ ਤੀਹ ਨੂੰ।
ਬਸ ਫਿਰ ਚਾਰ ਦਿਨ ਦਾ ਫਰਕ ਥੋੜਾ ਆਉਂਦਾ। ਮੇਰਾ ਯਾਰ ਭੋਲੂ ਬਾਈ ਦਾ ਚਾਰ ਦਿਨ ਦਾ ਹੀ ਫਰਕ ਆ ਸਾਡਾ।
ਇਹਦਾ ਮੇਰੀ ਗੱਲ ਸੁਣ ਲੈ ਤੂੰ ਹੁਣ, ਤੁਸੀਂ ਕਹਿਣਾ ਹੈ ਕਿਆ ਕਹਿਣਾ ਹੈ, ਜੇ ਕਹਿਣਾ ਸਾਲਾ ਆਪਣੇ ਨਾ ਰੋਟੀ ਹਾਜ਼ਮ ਨਹੀਂ ਆਉਂਦੀ, ਉੱਪਰ ਨੂੰ ਗੋਲਾ ਜਿਹਾ ਬਣ ਜਾਂਦਾ, ਉਹ ਧਰਤੀ ਦਾ ਬਣਿਆ ਹੋਇਆ ਕੁਛ।
ਹੁਣ ਮੇਰ ਸਿੰਘ ਯਾਰ ਜੈਲੇ ਦਾ ਚਾਰ ਦਿਨ ਦਾ ਹੀ ਫਰਕ ਆ। ਹਾਂ, ਉਹੀ ਕੁਛ ਆ ਜੀਰੀ ਦਾ ਵੀ, ਉਹ ਉਹੀ ਕੋਈ ਜ਼ਿਮੀਦਾਰਾਂ ਦਾ ਵੀ ਆ।
ਇਹ ਧਰਤੀ ਪਾੜ ਨਹੀਂ ਪਵੇ ਹਲੀ, ਥੱਲੇ ਤੇ ਗੈਸ ਨਿਕਲੇ ਧਰਤੀ ਦੀ ਮਾੜੀ ਮੋਟੀ।
ਪਾੜਨੀ ਨਹੀਂ, ਉਹ ਇਹੀ ਕੋਈ ਜ਼ਿਮੀਦਾਰਾਂ ਦਾ ਵੀ ਆ, ਫਲਾਣੇ ਨੇ ਲਾਤੀ।
ਪਲਟਾਵੇਂ ਚਾਹੀਦੇ ਲਾਜ਼ਮੀ ਆਪਾਂ ਨੇ, ਪਲਟਾਵੇਂ ਮਾਰਨੇ ਥਲੇ ਸਾਰੇ ਖੇਤਾਂ 'ਚ ਮਾਰਨੇ ਹੌਲੀ ਹੌਲੀ।
ਉਹ ਪਲਟਾਵੇਂ ਨਾ ਮਾਰ, ਮੇਰੀ ਗੱਲ ਸੁਣ ਲੈ,
ਦੰਦ ਲਿਆਵੇ ਦੰਦ,
ਦੰਦ ਨਹੀਂ ਪਲਟਾਵੇਂ, ਦੰਦ ਵੀ ਜ਼ਿਆਦਾ ਪਾੜੂਗੇ ਉਹਨਾਂ
ਪਲਟਾਣ ਨਾ ਦੰਦ। ਹਾਂ, ਪਲਟਾਵੇਂ ਤਾਂ ਤੇਰੀ ਮਿੱਟੀ ਉਪਜਾਊ ਥੱਲੇ ਮਾਰਨੀ, ਬਿਨਾਂ ਗੱਲ ਤੇ ਤੈਂ ਕਹਤੇ ਮਾਰਨੇ ਡੂੰਘੇ ਮਾਰਤੇ ਜੇ
ਫਿਰ ਉਹਨੂੰ ਦੂਰਾ ਘੁਮਾ ਦੇ ਪਿਆ ਉਹਨੂੰ ਚੱਲਣ ਤੇ ਥੋੜਾ ਜ਼ਿਆਦਾ ਘੁਮਾ ਦੇ,
ਡੰਡ। ਉਹ ਠੀਕ ਆ ਜਿਹੜਾ ਤੈ ਪਾੜਾ ਦੰਦ
ਦੰਦ ਲਿਆਵੇ ਦੰਦ ਤੈ ਪਾੜ
ਤੈ ਪਾੜ ਵੀ ਤਾਂ ਪੱਧਰ ਤੇ ਹੀ ਚੱਲੂਗੇ।
ਨਾ ਦੂਰ ਦੂਰ ਮਾਰਦੇ ਪੰਜ ਪੰਜ ਫੁੱਟ ਪਰ।
ਨਾ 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 ਪੰਜ ਪੰਜ ਤਿੰਨ ਤਿੰਨ ਲਿਆ ਪਿਆ, ਤਿੰਨ ਤਿੰਨ ਮਾਰਦੇ ਤਾਂ ਗਿਆ ਪਲਟਾਵੇਂ ਨੂੰ ਤਾਂ ਫੇਰ ਵੀ ਟਾਈਮ ਘੱਟ ਲੱਗਣਾ ਉਹਨੂੰ।
ਉਹ ਭਰਾਵਾ ਲੋੜੇ ਨਹੀਂ ਇੰਨਾ। ਹਾਂ ਹਾਂ
ਫੇਰ
ਉਹ ਠੀਕ ਆ, ਪਲਟਾਵਿਆਂ ਦੀ ਲੋੜ ਨਹੀਂ ਹੈਗੀ, ਡਾਕਰ 'ਚ ਜ਼ਿਆਦਾ ਫਾਇਦਾ ਨਹੀਂ ਉੱਥੇ ਬਿਨਾਂ ਗੱਲ ਤੇ।
ਉੱਥੇ ਤੂੰ ਥੱਲੇ ਲੈ ਭੈਣ, ਥੱਲੇ ਰੇਤਾ ਨਿਕਲੇ ਹੁਣ।
ਉੱਥੇ ਦੀ ਗੱਲ ਥੋੜੋ ਕਹਿੰਦਾ, ਆਪਣੀ ਦੀ
ਹਾਂ,
ਕਿਤੇ ਵੀ ਆ ਯਾਰ,
ਕਰਦਾ ਤੈਨੂੰ ਮੈਂ।
ਆਪਣੇ ਕਾ ਬੂਟੇ ਲਾ ਦੇਣੇ ਗਾਉਂ ਸਾਰੀ ਜੇ
ਹੁਣ ਥੱਲੇ ਸਾਲਾ ਜੈਕ ਬਣਿਆ ਪਿਆ ਥੱਲੇ ਤੇ ਉਹਨੂੰ ਉਹ ਚੀਜ਼ ਨਹੀਂ ਮਿਲਦੀ ਹੈਗੀ ਕੋਈ।
ਤੈਂ ਕਿਹੜੇ ਖੇਤ 'ਚ ਮਾਰਨੇ ਹੁਣ
ਕਿਹੜਾ ਹੁਣ ਮੈਂ ਤਾਂ ਗੰਨੇ ਹੀ ਖੜਾ ਸਾਰੇ
ਫੇਰ?
ਤੂੰ ਹੀ ਬਸ।
ਨਾ, ਹੋਰ ਨੂੰ ਕਹਿੰਦਾ ਮੈਂ ਹੋਰ ਵੀ ਮਾਰ ਸਕਦੇ,
ਭਾਵਲ ਵਾਲੇ ਇਹਨੂੰ ਅਸੀਂ ਨਹੀਂ ਥੱਲੇ ਸਕਦੇ ਜਿਹੜੇ ਆਹ ਠੇਕੇ ਵਾਲੇ, ਫੇਰ ਥੱਲੇ ਕੱਕਾ ਨਿਕਲੇ ਹੋਣਾ, ਲੋੜੇ ਨਹੀਂ।
ਉਹ ਵੀ ਰੇਤਾ ਏ,
ਠੀਕ ਆ ਬਸ
ਘੱਟ ਰੱਖ ਕੇ ਥੱਲ ਦੇਵੇ ਥੋੜੀ ਜਿਹੀ ਥੱਲੇ ਹੀ ਨਾ।
ਲੋੜ ਹੀ ਨਹੀਂ ਹੈਗੀ ਯਾਰ, ਪੰਗਾ ਕਾਹਤੇ ਲੈਣਾ?
ਆਹੋ
ਪੰਗਾ ਤਾਂ ਲਓ ਉਨੇ ਕੁ ਥੱਲੇ ਜੇ ਪਰਾਲੀ ਆ ਤਾਂ ਗਿੱਠ ਥੱਲੇ ਲਾ ਬਸ, ਇਹ ਤੇ ਜ਼ਿਆਦਾ ਨਾ ਪੰਗਾ ਲਓ।
ਹੂੰ ਹੂੰ
ਥੱਲੇ ਵਾਲੀ ਮਿੱਟੀ ਹੋਰੇ ਕਹੀ ਜੀ ਨਿਕਲਣੀ ਆ।
ਨਹੀਂ ਲੋੜ
ਜੈ ਫਿਰ ਤਾਂ ਨਵਾਂ ਕੰਮ ਸ਼ੁਰੂ ਕਰਨਾ ਏ, ਭਲਾ ਕਿਹੜਾ? ਆਰਗੈਨਿਕ ਵਾਲਾ।
ਫੇਰ ਪੱਟ ਦੋ।
ਫੇਰ ਪੜਦੇ ਚਾਰ ਫੁੱਟ ਜਿੰਨਾ ਜਾਂਦਾ ਥੱਲੇ ਪਲਾਉ ਤਾਰਦੇ ਦੋ ਢਾਈ ਤਿੰਨ ਫੁੱਟ ਬਸ ਫਿਰ ਇਹ ਰੂ ਕੁਝ ਨਹੀਂ ਪਾਉਣਾ ਜੀ, ਆਪਾਂ ਤਾਂ ਆਰਗੈਨਿਕ ਖੇਤੀ ਸ਼ੁਰੂ ਲੱਗੇ ਕਰਨ।
ਹੂੰ ਵੀ ਹੁਣ ਰੇਹ ਨੂੰ ਕੁਛ ਨਹੀਂ ਪਾਉਣਾ ਬਸ।
ਸਮਝ ਗਿਆ?
ਹੂੰ
ਲੱਖਾਂ ਉਹਦੇ ਨਹੀਂ ਤਾਂ ਗੈਨੀ ਕਾਲੀ ਕਰੀ ਹੋਈ ਬਾਈ ਨਿਕਲੀ ਆ, ਦੂਈ ਨੇ ਕਿ ਨਿਕਲਣਾ ਤਾਂ ਨਿਕਲਣੇ ਕੋਈ ਨਹੀਂ, ਦੋ ਦੋ quintal ਹੋਣੀ ਆ ਉਹ।
ਚੱਲ ਇਹ ਤਾਂ ਹੁਣ ਦਾਣਾ ਪਾਣੀ ਆ ਜਿਹੜਾ ਹੈਗਾ,
ਐਤਕੀ ਮੌਸਮ ਨੇ ਨਹੀਂ ਸਾਥ ਦਿੱਤਾ।
ਮੌਸਮ ਨੇ ਸਾਥ ਨਹੀਂ ਦਿੱਤਾ ਇਸ ਨੂੰ।
ਦੇ ਤਾਂ ਨਾ ਠੀਕ ਤਾਂ ਜਾਂਦੀ ਨਹੀਂ ਤਾਂ
ਚਲੋ ਕੋਈ ਨਹੀਂ, ਰੱਬ ਸਹੀ ਰੱਖਦਾ ਜਿੱਥੇ ਰੱਖਣਾ।
ਉੱਥੇ ਗਰੀਬ ਹੋਣੀ ਬੜੀ
ਡੋਡੀ ਬਹੁਤ ਆ ਉਹਨਾਂ ਦੀ ਜੀਰੀ ਪਰ
ਟੋਡੀ ਰਹਿ ਗਈ ਪਰ ਉੜਦੀ ਨਹੀਂ ਹੈਗੀ,
ਟੋਪੀ ਬਹੁਤ ਆ।
ਹੈਂ, ਉਡਣੀ ਸਵਾਹ ਏ।
ਉੜਦੀ ਨਹੀਂ ਹੈਗੀ, ਮੀਂਹ ਨੇ ਝਾੜਤੀ।
ਮੀਂਹ ਨੇ ਵੀ ਝਾੜਤੀ ਜੀਰੀ ਨੂੰ ਸਲਾਬਾ ਹਲੇ ਵੀ, ਨਾਲ ਧੁੱਪ ਲੱਗ ਲਈ, ਲਾਂਗਾ ਹੀ ਬਹੁਤ ਤਕੜਾ ਉਹਦਾ ਜੀਰੀ ਦਾ। ਜਗਦਾ ਦੇਖ ਤੂੰ,
ਅੱਛਾ ਵੀ ਨਰਮ ਹਲੇ, ਵੀ ਨਰਮ ਹਲੇ
ਮੈਂ ਤਾਂ ਜੀਰੀ ਨਹੀਂ ਦੇਖੀ ਕੋਈ ਇਹੀ ਜੀ। ਹਾਂ ਨਰਮ ਹੈ ਜੀਰੀ।
ਲਾਣ ਜ਼ਿਆਦਾ ਤਕੜੇ ਕਰਕੇ।
ਹਾਂ
ਸਲਾਬਾ ਤਾਂ ਡੱਕੇ ਨਹੀਂ ਫੜੀ ਜਾਣਾ ਵਿੱਚ, ਜੇ ਹਰਾ ਡੱਕਾ ਉਹਨੂੰ ਸਲਾਬਾ ਫੜ ਹੈ।
ਚੱਲ ਦੇਖਦੇ ਆ ਕਿਆ ਝਾੜ ਨਿਕਲਦਾ ਤਾਂ ਰੱਬ ਦੱਸੂਗਾ ਹੁਣ। ਉਹ ਮੈਂ ਤਾਂ ਝਾੜ ਦੱਸੂਗਾ।
ਝਾੜ ਕੇ ਟੈਂਕ ਨੇ ਦੱਸਣਾ ਜਿੱਥੇ ਗੇੜਾ ਆ ਗਿਆ ਬਸ।
ਗੇੜਾ ਹੁਣ ਦੇ ਆਈ ਮਸ਼ੀਨ ਗੇੜਾ ਉੱਪਰ ਨੂੰ, ਫੇਰ ਤਾਂ ਝਾ ਠੀਕ ਜਾਈ ਆ
ਗੇੜਾ
ਜੇ ਪਹਿਲੇ ਹੂਟਰ ਮਾਰਤਾ
ਹੈ।
ਗੇੜਾ ਦੰਦੀ ਨਹੀਂ।
ਮਸ਼ੀਨ ਦੰਦੀ ਨਹੀਂ
ਦੇਣਾ ਚਾਹੀਦਾ ਹੀ ਨਹੀਂ ਉਹਨੂੰ, ਕਿੱਲੇ ਤੇ ਜ਼ਿਆਦਾ ਗੇੜਾ
ਤਾਂ ਹੀ ਕਹਿੰਦਾ ਫਿਰ ਤਾਂ ਠੀਕ ਹੈ। ਗੇੜਾ ਤਾਂ ਮਸ਼ੀਨ ਸਾੜੇ ਦੇ ਆਈ ਉੱਥੇ ਥਲੀ ਤਿੰਨ ਕਿੱਲਿਆਂ ਪਰ ਨੂੰ,
ਤਿੰਨ ਕਿੱਲਿਆਂ ਦੀ ਲਾਮ ਨੂੰ ਗੇੜਾ ਦੇ ਆਈ।
ਹੈ।
ਤਿੰਨ ਕਿੱਲਿਆਂ
ਮੰਡ 'ਚ ਤਿੰਨ ਕਿੱਲਿਆਂ ਪਰ ਨੂੰ ਗੇੜਾ ਦੇ ਆਈ।
ਆਏ ਉੱਪਰ ਨੂੰ ਘੁੰਮਿਆ ਜੀ।
ਹਾਂ, ਉੱਪਰ ਨੂੰ ਘੁੰਮੇ ਬੜੇ ਖੇਤ 'ਚ,
ਹਾਂ, ਪਰ ਉੱਪਰ ਬੈਠੇ ਤੇ ਫੁੱਲ ਟੈਂਕ ਦਾ
ਬੱਲੇ,
ਉੱਪਰ ਢਾਂ ਠਾਉਣੇ ਪਏ ਆ ਜਾਨੀ ਪਿੱਛੇ ਨੂੰ ਫੁੱਲ ਹੋ ਗਿਆ ਠੋਕਮਾ।
ਉੱਪਰ
ਮੈਂ ਉਹੀ ਕਹਿੰਦਾ ਮੈਂ ਵੀ ਬਹੁਤ ਹੋ ਜਾਂਦਾ।
ਗੇੜਾ ਉਹ ਅੱਗੇ ਦੰਦੀ ਨਹੀਂ, ਅੱਧੇ ਅੱਧ ਚ ਖਾਲੀ ਕਰਨਾ ਪੈਂਦਾ।
ਉਹ ਤੂੰ ਅੱਗੇ ਵਾਲੀ ਚੀਜ਼ ਛੱਡ ਯਾਰ, ਤੂੰ ਐਸੋਂ ਦੀ ਗੱਲ ਕਰ,
ਇੱਥੋਂ ਦੀ ਗੱਲ ਕਰ,
ਉੱਪਰ ਗੇੜਾ ਦੇ ਆਈ ਤਿੰਨ ਕਿੱਲਿਆਂ ਦਾ,
ਐਸੋਂ ਦੁਨੀਆ ਗੱਲ ਚੱਲ,
ਤਿੰਨ ਕਿੱਲਿਆਂ ਦਾ ਗੇੜਾ ਗਈ ਇੱਥੋਂ।
ਐਸੋਂ ਨਹੀਂ ਪਾਰ ਵਾਲਾ ਕੰਮ ਹੈਗਾ।
ਰੋਟੀ ਉੱਡਦੀ ਹੈ ਨਾ ਉਹ
ਘੱਟ ਉੱਡਦੀ ਆ, ਜੇ ਨਹੀਂ ਤਾਂ ਉਹ ਹਾਲ ਹੋਣਾ ਤਾਂ ਜੇ ਕਿਤੇ ਨਾਮ ਹੀ ਪੈਂਦਾ,
ਜੀਰੀ ਨਰਮ, ਪੱਤਾ ਨਰਮ ਉੜਨ ਨਹੀਂ ਦਿੰਦਾ
ਵੀਡੀਓ ਵਾਲਾ ਕੰਮ ਹੋਣਾ ਤਾਂ ਜਿਹੜਾ ਪਿੰਡ ਭਰਤਾ ਸਾਰਾ ਹੀ।
ਬਾਈ। ਇੰਨੀ ਕਾਂਡਾ ਛੱਡਦੇ ਗੱਲਾਂ, ਬਹੁਤ ਕਾਂਡਾ ਲੜਦੀ ਮੇਰੇ ਤਾਂ।
ਹਾਂ ਚਲੋ ਦੇਖਦੇ ਆ ਜੀ।
ਦੇਖੋ ਕਿਆ ਬਣਦਾ।
ਹੂੰ।
ਟਾਈਮ ਵੱਜ ਗਿਆ।
ਵੱਧ ਗਿਆ।